ਸੋ ਪਿੰਡ ਭੁੱਟੀਵਾਲਾ ਦੇ ਇਸ ਬੱਸ ਸਟੈਂਡ ਤੇ ਆਪਾਂ ਜਿੰਨੇ ਵੀ ਭੈਣ ਭਰਾ ਇਕੱਠੇ ਹੋਏ ਆ, ਪਹਿਲਾਂ ਤਾਂ ਸਾਰੇ ਜਾਣੇ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜਿਹਦੇ ਜ਼ੁਬਾਨ ਤੇ ਫਤਿਹ ਉਹਦੀ ਜਾਨ ਤੇ ਫਤਿਹ। ਦੇਖੋ ਤਿੰਨੇ ਪਾਰਟੀਆਂ ਜਾਂ ਆਪਾਂ ਗੱਲ ਕਰਨ ਲੱਗੇ, ਤਿੰਨ ਬੰਦੇ ਗਿੱਦੜਬਾਹਾ ਦੇ ਉੱਤੇ, ਉਹਨਾਂ ਨੇ ਤਿੰਨ ਬੰਦਿਆਂ ਨੇ, ਤਿੰਨ ਪਾਰਟੀਆਂ ਨੇ ਗਿੱਦੜਬਾਹਾ ਭਰ ਰੱਖਿਆ। ਕੰਧ ਕੋਈ ਨਹੀਂ ਛੱਡੀ, ਕੌਲਾ ਕੋਈ ਨਹੀਂ ਛੱਡਿਆ, ਜਿੱਥੇ ਪੋਸਟਰ ਨਾ ਲਾਇਆ ਹੋਵੇ, ਬਸ ਬੰਦੇ ਰਹਿ ਗਏ। ਹੋ ਸਕਦਾ ਹੁਣ ਟਾਈਮ ਤੇ ਬੰਦੇ ਦੇ ਢੂੰਆਂ ਤੇ ਲਾਏ ਜਾਣ ਪੋਸਟਰ। ਇੱਕ ਇੱਕ ਬੰਦਾ ਵੀਹ ਵੀਹ ਕਰੋੜ ਰੁਪਿਆ, ਪੱਚੀ ਪੱਚੀ ਕਰੋੜ ਰੁਪਿਆ ਘਰੋਂ ਲਾਈ ਜਾਂਦਾ ਵੀ ਗਿੱਦੜਬਾਹਾ ਦਾ ਇਲੈਕਸ਼ਨ ਜਿੱਤਣਾ ਹੈ। ਅੱਜ ਕੋਈ ਪਾਰਟੀ ਦਾ ਕੋਈ ਐਮਐਲਏ ਜਿਹਨੂੰ ਮਰਜ਼ੀ ਮਿਲ ਲਓ, ਤੁਹਾਡੇ ਘਰਾਂ 'ਚ ਫਿਰਦਾ, ਚਾਹੇ ਝਾੜੂ ਵਾਲਿਆਂ ਦਾ ਲੈ ਲਓ, ਚਾਹੇ ਬੀਜੇਪੀ ਵਾਲਿਆਂ ਦਾ ਲੈ ਲਓ ਤੇ ਚਾਹੇ ਲੈ ਲਓ ਕਾਂਗਰਸ ਦਾ, ਦੱਸੋ ਕਿਹਨੂੰ ਮਿਲਣਾ, ਕਿੰਨਾ ਸੌਖਾ ਹੋਇਆ ਪਿਆ। ਦੇਖੋ ਮੈਂ ਆਪਦੇ ਆਪ ਨੂੰ ਕਰਮ ਵਾਲਾ ਮੰਨਦਾ ਕਿ ਮੈਨੂੰ ਮਿਲਣ ਵਾਸਤੇ ਤੁਸੀਂ ਇੰਨੇ ਭਰਾ ਆਏ ਹੋ, ਤੇ ਇਹਨਾਂ ਨੂੰ ਪਹਿਲਾਂ ਤਾਂ ਆਪਦੇ ਪਹਿਲਾਂ ਸਾਰਾ ਜ਼ੋਰ ਲਾਉਣਾ ਪੈਂਦਾ, ਫਿਰ ਬੰਦੇ ਘਰੇ ਕਰਨੇ ਪੈਂਦਾ, ਪਕੌੜੇ ਕੱਢਣੇ ਪੈਂਦਾ, ਸੌ ਸਿਆਪਾ ਕਰਕੇ ਚਾਰ ਬੰਦੇ ਇਕੱਠੇ ਕਰਦੇ। ਸੋ ਆਪਾਂ ਬਾਪੂ ਪਹਿਲਾਂ ਹੀ ਜਿੱਤੇ ਆ। ਰਹੀ ਗੱਲ ਦੋ, ਪਹਿਲਾਂ ਤਾਂ ਇਹ ਕਹਿੰਦੇ ਆ ਮੁੰਡੇ ਆ ਯੂ ਐਸ ਏ ਵਾਲੇ ਆ, ਅਮਰੀਕਾ ਤੋਂ ਆਏ ਆ, ਇਹ ਇਹ ਸੁਣ ਕੇ ਆਏ ਇੱਥੇ ਵੀ ਗਿੱਦੜਬਾਹਾ ਕਿਤੇ ਅਮਰੀਕਾ ਬਣਾਦਾ ਇਹਨਾਂ ਨੇ। ਇਹ ਕਹਿੰਦੇ ਆ ਵੀ ਇਹ ਸਾਰੇ ਜਣੇ ਇਹੀ ਕਹਿੰਦਾ ਤਿੰਨੇ ਪਾਰਟੀਆਂ, ਅਸੀਂ ਗਿੱਦੜਬਾਹਾ ਦਾ ਵਿਕਾਸ ਕਰਤਾ, ਅਸੀਂ ਗਿੱਦੜਬਾਹਾ ਚਾਹ ਲਿਆਂਦਾ। ਮੈਂ ਤੁਹਾਨੂੰ ਦੱਸ ਦਿਆਂ ਕਿ ਗਿੱਦੜਬਾਹਾ ਦੇ ਵਿੱਚ ਆਪਣੇ ਵਾਲੇ ਪਿੰਡਾਂ ਵਾਲੇ ਪਾਸੇ ਗਿੱਦੜਬਾਹਾ 'ਚ ਕੋਈ ਹਸਪਤਾਲ ਨਹੀਂਗਾ। ਇੱਕ ਹਸਪਤਾਲ ਆਪਣੇ ਸੀ ਐਚ ਸੀ ਜਿਹਨੂੰ ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਆ, ਦੋਦੇ, ਆਪਾਂ ਨੂੰ ਦੋਦਾ ਹੀ ਪੈਂਦਾ ਨਾ, ਦੋਦਾ ਜੈਲ ਆ, ਕਿਉਂਕਿ ਗਿੱਦੜਬਾਹਾ ਦੀ ਬਾਪੂ ਇੱਕ ਲੱਖ ਛਿਆਹਠ ਹਜ਼ਾਰ ਵੋਟ ਹੈ। ਦੋ ਜੇਲਾਂ 'ਚ ਵੰਡੀ ਹੋਈ ਆ ਉਹ, ਇੱਕ ਗਿੱਦੜਬਾਹਾ ਜੇਲ੍ਹ ਆ ਜਾਂਦੀ ਹੈ ਜਿਹੜੀ ਕਿ ਦੋਦੇ ਤੋਂ ਅਗਲਾ ਪਾਰ, ਤੇ ਦੂਜਾ ਇਹਦਾ ਦੋਦਾ ਜੈਲ ਜਿਹੜਾ ਇੱਧਰਲਾ। ਪਿੰਡ ਵੱਡੇ ਇੱਧਰ ਹੀ ਆ ਸਾਰੇ, ਜਿਵੇਂ ਕੋਟਲੀ, ਮੱਲਣ, ਆਪਣਾ ਕੌਣੀ, ਦੋਦਾ, ਪੁੱਟੀ ਵਾਲਾ, ਖਿੜਕੀਆਂ ਵਾਲਾ, ਆਸਾ ਬੁੱਟਰ, ਗੂੜੀ ਸੰਗਰ, ਵਾੜਾ ਕਿਸ਼ਨਪੁਰਾ, ਸਮਾਗ, ਹਰੀਕੇ ਕਲਾਂ, ਇਹ ਸਾਰੇ ਪਿੰਡ ਆਪਾਂ ਨੂੰ ਦੋਦਾ ਜੈਲ ਨੂੰ ਪੈਂਦੇ ਆ। ਇੰਨੇ ਪਿੰਡਾਂ ਵਾਸਤੇ ਪਤਾ ਕਿੰਨੇ ਡਾਕਟਰ ਰੱਖੇ ਇਹਨਾਂ ਨੇ? ਇੱਕ ਇੱਕ ਹੀ ਡਾਕਟਰ ਆ, ਉਹੀ ਐਮਓ ਆ, ਉਹੀ ਐਸਐਮਓ ਆ, ਮਤਲਬ ਕਿ ਉਹੀ ਮੈਡੀਕਲ ਅਫਸਰ ਹੈ, ਉਹੀ ਜਿਹੜਾ ਹੈਗਾ ਸੁਪਰਡੈਂਟ ਮੈਡੀਕਲ ਅਫਸਰ ਹੈ, ਉਹੀ ਵੱਡਾ ਡਾਕਟਰ, ਉਹੀ ਛੋਟਾ, ਇੱਕੋ ਹੀ ਹੈ। ਉਹਨੇ ਚੌਵੀ ਘੰਟੇ ਸੱਤੇ ਦਿਨ ਡਿਊਟੀ ਦੇਣੀ ਹੈ, ਤੇ ਚਾਹੇ ਬੰਦਾ ਕੋਈ ਐਕਸੀਡੈਂਟ ਹੋ ਗਿਆ ਤਾਂ ਵੀ ਉਹਨੇ ਸਾਂਭਣਾ, ਤੇ ਚਾਹੇ ਕਿਸੇ ਨੇ ਪੈਨਸ਼ਨ ਪੁਨਸ਼ਨ ਲਵਾਉਣੀ ਆ, ਕੁਛ ਕਰਨਾ। ਹੁਣ ਮੈਨੂੰ ਐ ਦੱਸੋ, ਆ ਜਿੰਨੇ ਬੰਦੇ ਆ ਅਮਰੀਕਾ ਵਾਲੇ, ਉਹ ਗੱਲ ਸੁਣ ਲਓ ਸਾਡੇ ਪਿੰਡ ਵਾਲਿਆਂ ਦੀ, ਇਹਨਾਂ ਨੂੰ ਪੁੱਛੋ ਸਾਰਿਆਂ ਨੂੰ ਵੀ ਕਿੰਨਿਆਂ ਨੇ ਦਿਲ ਦਾ ਆਪਰੇਸ਼ਨ, ਕਿੰਨਿਆਂ ਨੇ ਦਿਮਾਗ ਦਾ ਆਪਰੇਸ਼ਨ ਕਰਾਇਆ ਦੋਦਿਓਂ ਜਾ ਕੇ, ਦੋਦੇ ਸਰਕਾਰੀ ਹਸਪਤਾਲ ਚੋਂ। ਬਈ ਸਾਰਿਆਂ ਨੇ ਕਿੰਨੇ ਕਿੰਨੇ ਆਪਰੇਸ਼ਨ ਕਰਾਇਆ ਤੁਹਾਡੇ ਚੋਂ?
ਇਹ ਤਾਂ ਬਾਹਲੇ ਵੱਡੇ ਆਪਰੇਸ਼ਨ ਆ। ਜੇ ਇਹਨਾਂ ਨੂੰ ਐ ਪੁੱਛਣਾ ਨਾ, ਪਥਰੀ ਦਾ ਆਪਰੇਸ਼ਨ ਕਰਾਇਆ ਕਿਤੇ ਇਹਨਾਂ ਨੇ? ਬਾਪੂ ਕੋਈ ਵੀ, ਜੇ ਮੈਂ ਕਹਣਾ ਮੇਰਾ ਗਲ ਵੱਢ ਦਿਓ ਜੇ ਮੈਂ ਝੂਠ ਮਾਰਦਾ, ਪੂਰੇ ਗਿੱਦੜਬਾਹਾ ਹਲਕੇ ਦਾ, ਪੂਰੇ ਗਿੱਦੜਬਾਹਾ ਹਲਕੇ ਦੇ ਵਿੱਚ ਜੇ ਕਿਸੇ ਨੇ ਪਥਰੀ ਦਾ ਆਪਰੇਸ਼ਨ ਵੀ ਸਰਕਾਰੀ ਹਸਪਤਾਲ ਚ ਕਰਾਇਆ ਹੋਵੇ ਕਿਸੇ ਤੋਂ। ਇਹ ਗੱਲਾਂ ਕਰਦੇ ਆ ਅਸੀਂ ਗਿੱਦੜਬਾਹਾ ਨੂੰ ਆਹ ਕਰਤਾ, ਆਹ ਕਰਤਾ। ਗਿੱਦੜਬਾਹਾ ਨੇ ਇਹ ਬਣਾਏ ਆ, ਗਿੱਦੜਬਾਹਾ ਨੂੰ ਇਹਨਾਂ ਨੇ ਤਾਂ ਖੂਹ 'ਚ ਹੀ ਸਿੱਟਿਆ, ਖੂਹ 'ਚ ਸਿੱਟਿਆ ਆਪਾਂ ਨੂੰ। ਸਿਹਤ ਸਾਡੇ ਜਮਾ ਨਹੀਂ। ਉਹ ਮੁੰਡਾ ਵਿਚਾਰਾ ਬਿਮਾਰ ਹੈ, ਧਰਮਸ਼ਾਲਾ 'ਚ ਰਹਿੰਦਾ, ਮਾਂ ਗੁਜ਼ਰਨ ਤੋਂ ਬਾਅਦ। ਦੱਸੋ ਉਹਨੂੰ ਪੁੱਛ ਲਓ ਵਿਚਾਰੇ ਨੂੰ, ਜੇ ਪ੍ਰਾਈਵੇਟ ਹਸਪਤਾਲ 'ਚ ਜਾ ਵੜੂ ਜਾਂ ਆਪਦੇ ਉਹਦੇ ਭਰਾ ਚਾਰ ਨਾਲ ਖੜ ਜਾਣਗੇ ਹਨਾ, ਜਾਂ ਪਿੰਡ ਨਾਲ ਖੜ ਦੂ ਤਾਂ ਦਵਾਈ ਲੈ ਲੂ, ਨਹੀਂ ਤਾਂ ਆਹੀਂ ਪੈਣਾ ਪੈਂਦਾ। ਮੈਨੂੰ ਆ ਕਦੇ ਯਾਰ ਪੁੱਛਦੇ ਕਿਉਂ ਨਹੀਂ ਬਾਬੇ? ਆ ਆ ਸੋਹਣੇ ਸੋਹਣੇ ਦੇਖੋ ਕਿੰਨੇ ਸੋਹਣੇ ਘਸਾੜ ਆ, ਜੇ ਪੰਜਾਬੀ ਚ ਕਹਾਂ ਤਾਂ ਵੈਸੇ ਮੂੰਹ। ਹੁਣ ਦੇਖ ਲਓ, ਇੱਕ ਬੜਾ ਐ ਜੇ ਦੰਦ ਜੇ ਵੀ ਕੱਢਦਾ ਤੇ ਸ਼ਰਮਾਉਂਦਾ ਜੇ ਵੀ ਹੈ ਨਾ ਐ ਜੇ ਕਰਕੇ। ਦੂਜੀ ਜਿਹੜੀ ਬੀਬੀ ਹੈ ਉਹ ਮੇਰੀ ਮਾਂ ਦੇ ਹਾਣ ਦੀ ਹੈ, ਪੰਜਾਹ ਸਾਲ ਦੇ ਨੇੜੇ ਹੈ, ਤੇ ਪੰਜਾਹ ਸਾਲ ਦੀਆਂ ਬੁੜੀਆਂ ਦੇ ਗੋਡੇ ਬਦਲਣ ਵਾਲੇ ਹੋ ਗਏ ਜਾਂ ਕਈਆਂ ਨੇ ਬਦਲਾ ਲਏ। ਤਾਂ ਇਹਨਾਂ ਦਾ ਦੇਖੋ, ਇਹਨਾਂ ਦੇ ਚਿਹਰੇ ਤੇ ਕਿੰਨਾ ਨੂਰ ਹੈ। ਆ ਤੀਜਾ ਦੇਖ ਲਓ, ਇਹ ਗਾਲਿਬ ਹੈ, ਮਿਰਜ਼ਾ ਗਾਲਿਬ। ਇਹਨੇ ਨਾ ਇਹਨੇ ਪੰਜਾਬ ਦਾ ਬੇੜਾ ਬਹਾਇਆ। ਇਹ ਹਰੇਕ ਵਾਰੀ ਕਹੂਗਾ ਮੈਂ ਮੰਤਰੀ ਬਣ ਜਾ, ਬਣਦਾ ਵੀ ਮੰਤਰੀ ਹੈ ਤੇ ਫਿਰ ਪੀਪਾ ਮੰਤਰੀ ਹੈ ਇਹ। ਇਹ ਤਿੰਨਾਂ ਬੰਦਿਆਂ ਨੇ ਗਿੱਦੜਬਾਹਾ ਦੀ ਜੜ ਵੱਢੀ ਆ ਬਈ। ਇਹ ਦੇਖ ਪੁੱਛ ਲਓ ਇਹਨਾਂ ਨੂੰ। ਦੂਜੀ ਗੱਲ, ਸਿਹਤ ਤਾਂ ਹੈ ਨਹੀਂ ਨਾ ਆਪਣੀ ਹੈਗੀ, ਦੱਸ ਦਿਓ, ਕਈ ਵਾਰੀ ਮੁੜ ਕੇ ਇਹ ਮੁੰਡੇ ਝੂਠ ਨਾ ਲਿਖ ਦੇਣ। ਦੂਜੀ ਗੱਲ ਸਿੱਖਿਆ, ਆਹ ਮੁੰਡੇ ਖੜੇ ਆ ਪੜ੍ਹੇ ਲਿਖੇ, ਇਹਨਾਂ ਨੂੰ ਪੁੱਛੋ ਕਿੰਨਿਆਂ ਨੇ ਸਪੋਰਟਸ ਅਕੈਡਮੀ, ਕਿੰਨੇ ਆ ਸਪੋਰਟਸ ਅਕੈਡਮੀ ਗਿੱਦੜਬਾਹਾ ਦੇ ਵਿੱਚ ਆ, ਕਿੰਨੇ ਗਰਾਊਂਡ ਬਣਾਏ ਇਹਨਾਂ ਨੇ ਮਲਟੀ, ਜਿੱਥੇ ਬਈ ਸਾਡੇ ਮੁੰਡੇ ਫੁੱਟਬਾਲ ਖੇਡਦੇ ਆ, ਜਿੱਥੇ ਵਾਲੀਬਾਲ ਖੇਡਦੇ ਆ, ਜਿੱਥੇ ਤੀਰਅੰਦਾਜ਼ੀ ਹੁੰਦੀ ਆ। ਕਿੰਨੇ ਮੁੰਡੇ ਸਾਡੇ ਓਲੰਪੀਅਨ ਆ ਗਿੱਦੜਬਾਹਾ ਦੇ, ਪੁੱਛੋ ਹੈ ਕਿਤੇ ਕੁਛ? ਕਿੰਨੀਆਂ ਜਿੰਮਾਂ ਦਿੱਤੀਆਂ ਇਹਨਾਂ ਨੂੰ ਪੁੱਛੋ, ਇਹਨੂੰ ਪੁੱਛੋ ਕਿੰਨੀਆਂ ਜਿੰਮ ਦਿੱਤੀਆਂ। ਕੱਲੇ ਠੇਕੇ ਖੋਲਤੇ ਆ ਥਾਂ ਥਾਂ, ਉਹ ਵੀ ਸ਼ਰਾਬ ਦੇ, ਮੇਰੇ ਵਰਗਾ ਛੱਡ ਨਾ ਦੇਵੇ। ਜੇ ਇੱਥੋਂ ਮੁੜਦੇ ਆ ਇੱਥੇ ਠੇਕਾ, ਜੇ ਅਗਲੇ ਮੋੜ ਤੇ ਫੇਰ ਠੇਕਾ, ਤਿੰਨ ਚਾਰ। ਕਈ ਵਾਰੀ ਬੰਦੇ ਨੇ ਛੱਡਣ ਦੀ ਕੋਸ਼ਿਸ਼ ਕੀਤੀ ਆ, ਪਰ ਠੇਕੇ ਮੱਥੇ ਲੱਗਦੇ ਰਹਿੰਦੇ ਆ, ਕਿਤੇ ਨਾ ਕਿਤੇ ਬੰਦੇ ਦਾ ਮਨ ਡੋਲ ਹੀ ਜਾਂਦਾ। ਇੰਨੀਆਂ ਜੇ ਜਿੰਨੇ ਇਹਨਾਂ ਨੇ ਜਿੰਮ ਖੋਲੇ ਐ, ਜੇ ਕਿਤੇ ਉਧਰ ਵੀ ਦਿਖਾਈ ਜਾ ਨਾਲ ਨਾਲ ਬੰਦਿਆਂ ਨੂੰ, ਜਿੰਨੇ ਜਿੰਮ ਖੋਲੇ ਐ ਤੇ ਜੇਕਰ ਉਹਨੇ ਜਿੰਨੇ ਠੇਕੇ ਖੋਲੇ, ਜੇ ਉਹਨੇ ਜਿੰਮ ਖੋਲ ਦਿੱਤੇ ਹੁੰਦੇ ਤਾਂ ਨੌਜਵਾਨਾਂ ਨੇ ਆਪਦੇ ਸਰੀਰ ਨਾਲ ਪਿਆਰ ਹੋ ਜਾਣਾ ਸੀ ਉਹਨਾਂ ਨੂੰ। ਬੇਬੇ ਉਹਨਾਂ ਨੂੰ ਬਾਈ ਤੁਸੀਂ ਮਾੜਾ ਇਧਰ ਹੋ ਜਾਓ, ਬੁੜੀਆਂ ਮਾਤਾ ਕੋਈ ਨਹੀਂ ਆ ਜਾਓ, ਆਪਾਂ ਆਪਣੀਆਂ ਗੱਲਾਂ ਕਰਨੀਆਂ, ਇਹਨਾਂ ਦੇ ਗੱਪ ਦਾ ਬਥੇਰੇ ਸੁਣੇ। ਆ ਜਾ ਭੈਣੇ ਆ ਜਾ, ਕੋਈ ਨਹੀਂ, ਮੈਂ ਥੋੜਾ ਜਵਾਕਾਂ ਦੀਆਂ ਗੱਲਾਂ ਕਰਦਾ, ਇਹ ਤਾਂ ਆਪਦੀਆਂ ਸੁਣਾ ਕੇ ਜਾਂਦੇ ਆ। ਜੇ ਜਿੰਮ ਖੋਲੇ ਹੁੰਦੇ, ਗਰਾਊਂਡ ਬਣਾਏ ਹੁੰਦੇ, ਖਿਡਾਰੀਆਂ ਨੂੰ ਸਹੂਲਤਾਂ ਦਿੱਤੀਆਂ ਹੁੰਦੀਆਂ, ਤਾਂ ਸਾਡੇ ਪਿੰਡਾਂ ਦੇ ਚੋਬਰ ਸਾਡੇ ਬਾਬਿਆਂ ਵਰਗੇ ਹੋਣੇ ਸੀਗੇ ਤਕੜੇ ਜਰਵਾਣੇ। ਤੇ ਅੱਜ ਕੱਲ ਤਾਂ ਇਹ ਲੱਗਦਾ ਜਦੋਂ ਪਿੰਡ 'ਚ ਕਿਤੇ ਭੁੱਟੀ ਵਾਲੇ ਹਵਾ ਆਉਂਦੀ ਹੈ ਨਾ, ਤਾਂ ਕਈ ਲੱਗਦਾ ਵੀ ਕਈ ਵਾਰੀ ਕੋਈ ਬੰਦਾ ਉੱਡ ਨਾ ਜਾਵੇ ਕਿਤੇ, ਭੁੱਟੀ ਵਾਲਾ ਉੱਡ ਕੇ ਖੜਕਿਆਂ ਵਾਲਾ ਭਾਲ ਕੇ ਲਿਆਉਣਾ ਪਵੇ। ਇੰਨਾ ਹਾਲ ਹੋਇਆ ਪਿਆ ਬੁਰਾ ਸਾਡਾ ਨਸ਼ਿਆਂ ਨੇ।
ਨਸ਼ਾ ਇੱਥੇ ਇੰਨਾ ਵੀ ਜਿੱਥੋਂ ਚਿੱਟਾ ਜਿੱਥੋਂ ਮਰਜ਼ੀ ਲੈ ਲਓ, ਗੋਲੀਆਂ ਜਿੱਥੋਂ ਮਰਜ਼ੀ ਲੈ ਲਓ, ਪਰ ਜੇ ਨੌਕਰੀ ਮੰਗੀਏ ਉਹ ਨਹੀਂ ਮਿਲਦੀ। ਆਹ ਸਾਡੀਆਂ ਮਾਵਾਂ ਖੜੀਆਂ, ਇਹਨਾਂ ਨੇ ਆਪਦੇ ਧੀਆਂ ਪੁੱਤਾਂ ਨੂੰ ਲਾਡਾਂ ਨਾਲ ਪਾਲਿਆ ਪਾਲਿਆ ਆਪਦਾ ਦੁੱਧ ਚੁੰਘਾ ਕੇ, ਤੇ ਜਦੋਂ ਉਹੀ ਧੀਆਂ ਪੁੱਤ ਸਾਡੇ ਚਿੱਟਾ ਪੀਂਦੇ ਆ ਜਾਂ ਗੋਲੀਆਂ ਖਾਂਦੇ ਆ, ਦਿਲ ਤੇ ਕੀ ਬੀਤਦੀ ਆ ਮਾਵਾਂ ਨੂੰ ਪੁੱਛ ਸਕਦੇ। ਇਹ ਹੁਣ ਚਿੱਟਾ ਇੰਨਾ, ਇਹ ਪਹਿਲਾਂ ਕਹਿੰਦੇ ਸੀ ਮਜੀਠੀਆ ਵਿਕਾਉਂਦਾ, ਉਹਨੂੰ ਭਾਈ ਸਰਕਾਰ ਜਾਵੜੀ। ਫੇਰ ਖਾ ਲਈ ਸਹੁੰ ਇੱਕ ਬੰਦੇ ਨੇ, ਉਹਦਾ ਨਾਂ ਸੀ ਕੈਪਟਨ, ਉਹ ਕਹਿੰਦਾ ਮੈਂ ਗੁਟਕਾ ਸਾਹਿਬ ਦੀ ਸਹੁੰ ਖਾਨਾ, ਮੈਂ ਖਤਮ ਕਰ ਦੂੰ, ਉਹਨੇ ਨਹੀਂ ਖਤਮ ਕੀਤਾ। ਫਿਰ ਕੇਜਰੀਵਾਲ ਕਹਿੰਦਾ ਮੈਂ ਦੋ ਮਹੀਨਿਆਂ 'ਚ ਖਤਮ ਕਰ ਦੂੰ, ਲੋਕਾਂ ਨੇ ਉਹ ਵੀ ਬਣਾ ਲਿਆ ਹਨਾ, ਉਹ ਤੋਂ ਵੀ ਨਹੀਂ ਹੋਇਆ। ਐਂ ਦੱਸੋ ਭੁੱਟੀ ਵਾਲਾ ਵਾਲਿਓ, ਅੱਗੇ ਨਾਲੋਂ ਨਸ਼ਾ ਵਧਿਆ ਤੇ ਘਟਿਆ? ਵਧਿਆ ਨਾ। ਕਿਉਂ ਬੇਬੇ ਰੁਕਦਾ ਕਿਉਂ ਨਹੀਂ? ਕਿਉਂਕਿ ਪੈਸੇ ਬਣਦੇ ਆ ਇਹਨਾਂ ਨੂੰ। ਵਧਿਆ ਹੀ ਆ। ਹੁਣ ਤਾਂ ਐ ਨਹੀਂ ਪਤਾ, ਸ਼ੁਕਰ ਆ ਦਿਨੇ ਦਿਨੇ ਖੜੇ, ਐ ਨਹੀਂ ਪਤਾ ਦੁਕਾਨਦਾਰ ਜਾਂ ਕੋਈ ਵੀ ਉਹ ਦੋ ਦੋ ਸ਼ਟਰ ਲਾਈ ਬੈਠਾ, ਉਹਨੂੰ ਪਤਾ ਇਹ ਵੀ ਟੁੱਟ ਸਕਦਾ। ਤੁਸੀਂ ਮੈਨੂੰ ਇਹ ਦੱਸੋ ਵੀ ਗਿੱਦੜਬਾਹਾ 'ਚ ਕੀ ਵਿਕਾਸ ਕੀਤਾ? ਮੈਨੂੰ ਐ ਕਰੋ, ਜਾਂ ਤਾਂ ਇਹਨਾਂ ਨਾਲ ਮੇਰੀ ਡਿਬੇਟ ਰੱਖ ਦਿਓ, ਮੈਂ ਖੁੱਲਾ ਚੈਲੰਜ ਕਰਦਾ ਭਾਈ ਰੇਡੀਓ ਯੂ ਐਸ ਵਾਲਿਓ, ਮੈਂ ਮੇਰੇ ਨਾਲ ਰਾਜਾ, ਚੱਲ ਰਾਜਾ ਨਹੀਂ ਤਾਂ ਉਹਦੇ ਘਰਾਂ ਵਾਲੀ, ਤੇ ਜੇ ਡਿੰਪੀ ਤੇ ਮਨਪ੍ਰੀਤ ਤਿੰਨੇ ਡਿਬੇਟ ਰੱਖ ਲੈਣ, ਮੇਰੀਆਂ ਗੱਲਾਂ ਦਾ ਜਵਾਬ ਦੇ ਦੇਣ, ਠੀਕ ਆ? ਜਿਹੜਾ ਡਿਬੇਟ ਜਿੱਤ ਗਿਆ ਉਹਨੂੰ ਆਪਾਂ ਜਿੱਤੂ, ਤੇ ਜਿਹੜਾ ਹਾਰ ਗਿਆ ਉਹਨੂੰ ਹਾਰੂ ਮੰਨ ਲਾਂਗੇ। ਯਾਰ ਮੈਨੂੰ ਇਹ ਨਹੀਂ ਸਮਝਦੇ ਅਸੀਂ ਵੋਟਾਂ ਪਾਈ ਕਾਹਤੋਂ ਜਾਂਦੇ ਇਹਨਾਂ ਨੂੰ, ਪਤਾ ਨਹੀਂ। ਹੁਣ ਭਗਵੰਤ ਮਾਨ ਕਹਿੰਦਾ ਸੀਗਾ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਊਂਗਾ। ਬੀਬੀ ਕਿੰਨੇ ਵਾਰੀ ਆ ਗਿਆ ਫਿਰ? ਹੋ ਗਿਆ ਨਾ ਤੇਤੀ ਚੌਂਤੀ ਹਜ਼ਾਰ ਰੁਪਏ ਦਾ ਇਕੱਠਾ ਦੇਈ ਦੇ ਧਾਰਾ ਦੋ, ਮੈਂ ਵੀ ਮੂੰਹ ਜੇ ਲਾ ਲੂੰ ਪੋਸਟਰ, ਮੇਰੇ ਕੋਲੇ ਘੱਟ ਹੈ। ਆ ਗਏ। ਜਿਹੜੀ ਕਣਕ ਆ ਉਹ ਵੀ ਕੱਟਦੀ, ਜਿਹੜੀ ਨਰੇਗਾ ਉਹਦਾ ਵੀ ਪਤਾ ਨਹੀਂ, ਇਹਦਾ ਪਤਾ ਨਹੀਂ। ਆ ਕਿਸਾਨ ਜਿਹੜੇ ਪਿਛਲੀ ਵਾਰੀ ਮੈਨੂੰ ਉਠਾਦਾ ਭਰਾਵਾ, ਮੈਂ ਤੁਹਾਨੂੰ ਦੱਸਾਂ, ਜਿਹੜਾ ਮੇਰੇ ਆ ਛੱਜ ਬੰਨਿਆ ਨਾ, ਇਹਨਾਂ ਨੇ ਬੰਨਿਆ, ਚਾਹੇ ਗੁੱਸਾ ਹੀ ਕਰਨ। ਪਿਛਲੀ ਵਾਰੀ ਮੈਨੂੰ ਕਿਸਾਨ ਯੂਨੀਅਨ ਨੇ ਉਠਾਤਾ ਕਿ ਮੈਂ ਡੇਢ ਦੋ ਸਾਲ ਉੱਥੇ ਲਾਏ ਧਰਨੇ 'ਚ, ਕਹਿੰਦੇ ਵੀ ਤੂੰ ਉੱਠ, ਮੈਂ ਉੱਠ ਖੜਿਆ, ਬਾਅਦ 'ਚ ਵੋਟਾਂ ਨਹੀਂ ਪਾਈਆਂ। ਚਲੋ ਹਾਰ ਗਿਆ, ਕੋਈ ਗੱਲ ਨਹੀਂ, ਪਰ ਐਤਕੀ ਮੈਂ ਆਪਦਾ ਮਨ ਬਣਾ ਕੇ ਆਇਆ ਵੀ ਮੈਂ ਤਾਂ ਯਾਰ ਐਤਕੀ ਵੀ ਲੜੂ, ਮੈਂ ਤਾਂ ਅਗਲੀ ਵਾਰੀ ਵੀ ਲੜੂ, ਮੈਂ ਲੋਕਾਂ 'ਚ ਜਾ ਕੇ ਇਹਨਾਂ ਦਾ ਜਲੂਸ ਕੱਢੂ। ਕਾਰਨ ਆ ਵੀ ਲੋਕਾਂ ਨੂੰ ਦੱਸਾਂ ਤਾਂ ਸਹੀ ਵੀ ਆਪਣੇ ਮੁੱਦੇ ਕੀ ਹੈ। ਇਹ ਕਹਿਣਗੇ ਮੈਨੂੰ ਜਿਤਾ ਦਿਓ। ਹੁਣ ਇਧਰਲੇ ਪਾਸੇ ਆ ਪੋਲਾ ਜਿਹਾ ਮੂੰਹ ਕਰਕੇ ਡਿੰਪੀ ਕਹਿੰਦਾ ਮੈਨੂੰ ਜਿਤਾ ਦਿਓ, ਮੈਂ ਨਹੀਂ ਜਿੱਤਿਆ ਕਦੇ। ਤੂੰ ਜਿੱਤਿਆ ਨਹੀਂ ਭਲਿਆ ਮਾਨਸਾ, ਤੂੰ ਤਾਂ ਫੱਟੀ ਪੋਚੀ ਹੈ ਸਾਰਿਆਂ ਦੀ। ਬਾਦਲ ਕਾ ਚੰਗਾ ਭਲਾ ਬੰਦਾ ਸੀ, ਵਧੀਆ ਪਾਰਟੀ ਚੱਲਦੀ ਸੀ। ਇਹ ਡਿੰਪੀ ਰਲ ਗਿਆ, ਸੁਖਬੀਰ ਆ ਗਿਆ ਚੱਕ 'ਚ ਡਿੰਪੀ ਦੇ। ਇਹ ਰੋਟੀ ਖਾਂਦੇ ਸੀ ਇਕੱਠੇ, ਜਦੋਂ ਚੱਕ 'ਚ ਆ ਗਿਆ, ਕੀ ਹਾਲ ਆ ਬਾਈ, ਸਤਿ ਸ੍ਰੀ ਅਕਾਲ।
ਪਹਿਲੀ ਗੱਲ ਤਾਂ ਇਹਨੇ ਪੁੱਠੀਆਂ ਸਿੱਧੇ ਕੰਮ ਕਰਾਏ ਸੁਖਬੀਰ ਬਾਦਲ ਤੋਂ, ਲੋਕਾਂ ਦੇ ਮਨੋਂ ਲਹਿ ਗਈ ਅਕਾਲੀ ਦਲ। ਜਦੋਂ ਛੇ ਸੌ ਬੱਸਾਂ ਦਾ ਲੈ ਲਿਆ ਪਰਮਟ ਤੋਂ, ਮੈਨੂੰ ਆ ਦੱਸੋ ਭੁੱਟੀ ਵਾਲਾ ਕਿਸੇ ਕੋਲੇ ਛੇ ਸੌ ਸਾਈਕਲ ਹੈਗਾ ਤੁਹਾਡੇ ਪਿੰਡ ਦੇ ਇਕੱਠੇ? ਐਵੇਂ ਬਈ ਛੇ ਸੌ ਸਾਈਕਲ ਹੈਗਾ ਕਿਸੇ ਕੋਲੇ? ਇਹਨਾਂ ਕੋਲੇ ਛੇ ਸੌ ਬੱਸ ਹੈ। ਇਹ ਕਿਹਨੇ ਦਿੱਤੀ? ਬਾਦਲ ਨੇ। ਤੇ ਜਦੋਂ ਬਾਦਲ ਕਹਿੰਦੇ ਆ ਗਿਆ ਮਾੜਾ ਟਾਈਮ ਅਕਾਲੀ ਦਲ ਤੇ ਛੱਡ ਕੇ ਕਹਿੰਦਾ ਯਾਰ ਗੋਲੀ ਮਾਰ, ਆਪਾਂ ਚੱਲੇ ਆਂ ਝਾੜੂ 'ਚ, ਆਪਣੀ ਨਹੀਂ ਬਣਦੀ। ਨਾਲੇ ਤਾਂ ਪਾਰਟੀ ਦੀ ਜਖਣਾ ਪੜਤੀ, ਜਮਾ ਅਕਾਲੀ ਦਲ ਖਤਮ ਕਰ ਗਿਆ। ਤੇ ਜਿਹੜਾ ਬੰਦਾ ਉਹਦਾ ਨਹੀਂ ਹੋਇਆ ਜਿਹਨੇ ਛੇ ਸੌ ਬੱਸਾਂ ਦਿੱਤੀਆਂ, ਸੋਡਾ ਕੀ ਹੋਣਾ, ਤੁਸੀਂ ਕੀ ਦਿੱਤਾ? ਇਹ ਨਹੀਂ ਹੁੰਦੇ ਆਪਣੇ। ਇੱਕ ਦੂਜਾ ਜਿਹੜਾ ਅਕਾਲੀ ਦਲ ਵਾਲਾ ਜਾ ਵੜਿਆ ਝਾੜੂ 'ਚ, ਬੇਬੇ ਮੈਂ ਇੱਕ ਗੱਲ ਦੱਸਾਂ ਵੀ ਝਾੜੂ ਵਾਲਾ ਕਿੱਧਰ ਭੱਜ ਗਿਆ ਪਤਾ ਸਾਨੂੰ? ਕਿੱਧਰ ਗਿਆ ਖਾਲਸਾ ਹੁਣ ਅੱਜ ਕੱਲ੍ਹ, ਜਿਹੜਾ ਪਿਛਲੀ ਵਾਰੀ ਲੜਿਆ ਸੀ ਝਾੜੂ ਵਾਲਾ, ਉਹ ਭਾਜਪਾ 'ਚ ਜਾ ਵੜਿਆ। ਅੱਧਿਆਂ ਨੇ ਤਾਂ ਦੇਖਿਆ ਨਹੀਂ ਹੋਣਾ ਵੀ ਹੈ ਕੌਣ, ਉਹੀ ਨੱਪਦਾ ਝਾੜੂ ਦਾ ਬਟਨ। ਜੇ ਮੇਰਾ ਨੱਪਿਆ ਹੁੰਦਾ ਮਾੜਾ ਮੋਟਾ ਮੈਂ ਤਾਂ ਤਾਂ ਹੁੰਦਾ, ਥੱਲੇ ਹੀ ਸਿੱਟਤਾ ਵਿਚਾਰੇ ਨੂੰ ਗਾਰ 'ਚ। ਚੱਲ ਕੋਈ ਨਹੀਂ, ਉਹ ਜਾ ਵੜਿਆ ਭਾਜਪਾ 'ਚ ਤੇ ਝਾੜੂ ਵਾਲਾ ਜਾ ਵੜਿਆ ਭਾਜਪਾ 'ਚ। ਤੇ ਭਾਜਪਾ ਵਾਲਾ ਕਿੱਥੋਂ ਆਇਆ? ਉਹਨੇ ਕੋਈ ਪਾਰਟੀ ਨਹੀਂ ਛੱਡੀ ਮਾਂ ਦੇ ਸ਼ੇਰ ਨੇ, ਇਹਦਾ ਭਮੀਰੀ ਆ ਇਹਦਾ ਨਾਂ ਦੂਜਾ। ਪਹਿਲਾਂ ਇਹ ਅਕਾਲੀ ਦਲ 'ਚ ਸੀ, ਫਿਰ ਇਹਨੇ ਪਤੰਗ ਜੀ ਬਣਾ ਲਈ, ਉਹ ਨਹੀਂ ਉੱਡੀ, ਫਿਰ ਇਹ ਪੰਜੇ 'ਚ ਜਾ ਵੜਿਆ। ਪੰਜੇ ਤੋਂ ਜਾਂਦਾ ਜਾਂਦਾ ਹੁਣ ਝਾੜੂ ਵਾਲਿਆਂ ਨੂੰ ਵੀ, ਦੂਜਾ ਕਿਹੜਾ ਚਾਹੇ ਭਾਜਪਾ 'ਚ। ਇਹ ਛੱਡਦਾ ਇਹਨਾਂ ਨੂੰ ਵੀ ਨਹੀਂ। ਵੀ ਮੈਨੂੰ ਐ ਦੱਸੋ, ਇੱਥੇ ਤਾਂ ਆਪਾਂ ਲੜੀ ਜਾਂਦੇ ਆ, ਹੁਣ ਅਸਲ 'ਚ ਸਾਡਾ ਸਿਆਪਾ ਪਤਾ ਕੀ ਹੈ? ਆਪਾਂ ਲੀਡਰਾਂ ਤੋਂ ਲੈਣਾ ਵੀ ਕੁਛ ਨਹੀਂ, ਪਤਾ ਤੁਹਾਨੂੰ ਦੇਣਾ ਵੀ ਕੁਛ ਨਹੀਂ ਇਹਨਾਂ ਨੇ। ਬਸ ਤੁਹਾਨੂੰ ਆਇਆ ਵੀ ਜਿਹੜੇ ਪਾਸੇ ਸਾਡਾ ਗਵਾਂਢੀ ਹੋ ਗਿਆ ਨਾ, ਆਪਾਂ ਉਦੋਂ ਉਲਟ ਜਾਣਾ। ਬਸ ਜਿਹੜੇ ਪਾਸੇ ਗਵਾਂਢੀ ਜਾ ਵੜਿਆ ਆਪਾਂ ਉਦੋਂ ਉਲਟ ਜਾਣਾ, ਹੋਰ ਕੁਛ ਨਹੀਂ। ਐਵੇਂ ਲਾਈ ਫਿਰਦੇ ਤੁਹਾਨੂੰ ਮਗਰ, ਕਿਸੇ ਨੂੰ ਕਹਿੰਦੇ ਕੋਠਾ ਦਵਾ ਦਿਆਂਗੇ, ਕਿਸੇ ਨੂੰ ਕਹਿੰਦਾ ਵਿਕਾਸ ਕਰਤਾ। ਇਹ ਕਹਿੰਦੇ ਵਿਕਾਸ, ਮੈਂ ਦੱਸਾਂ ਲੈ, ਇਹ ਕਹਿੰਦਾ ਵਿਕਾਸ ਕੀਤਾ, ਕਿਵੇਂ ਕੀਤਾ? ਅੱਗੇ ਸਾਡੀਆਂ ਗਲੀਆਂ ਬਣਾਈਆਂ, ਸੜਕਾਂ ਬਣਾਈਆਂ। ਮੈਂ ਦੱਸਾਂ ਤੁਹਾਨੂੰ ਗਲੀਆਂ ਕਿਉਂ ਬਣਾਉਂਦੇ ਆ ਬਾਪੂ? ਗਲੀਆਂ ਬਣਾਉਣ ਦਾ ਫਾਇਦਾ ਹੁੰਦਾ ਇਹਨਾਂ ਨੂੰ। ਜਿਹੜੀ ਇੰਟਰਲੌਕ ਹੈ ਇੱਟ, ਉਹ ਤੇਰਾਂ ਰੁਪਈਆਂ ਦੀ ਪਾਉਂਦੇ ਐ, ਅਸਲ 'ਚ ਹੈ ਕਿੰਨੇ ਦੀ ਉਹ? ਛੇ ਜਾਂ ਸੱਤ ਰੁਪਈਆਂ ਦੀ। ਜੇ ਭੁੱਟੀ ਵਾਲੇ ਦੇ ਵਿੱਚ ਦਸ ਲੱਖ ਇੱਟ ਲਾਤੀ, ਕੱਲੀ ਇੱਟ ਇੱਟ ਦੀ ਆਮਦਨ ਕੱਢ ਲਈ ਨਾ, ਸੱਠ ਲੱਖ ਰੁਪਈਆ ਐਮਐਲਏ ਨੂੰ ਬਣ ਗਿਆ। ਤੇ ਹਜੇ ਰੇਤਾ ਪਾਉਣਾ, ਉਹਦੇ 'ਚ ਬੱਜਰ ਪਾਉਣਾ, ਉਹਦੇ ਪੈਸੇ ਅੱਡ ਹੈ। ਤੇ ਜਿਹੜੀ ਆ ਸੜਕ ਬਣਦੀ ਹੈ ਸੌ ਮੀਟਰ ਦੀ, ਚੌਦਾਂ ਲੱਖ ਰੁਪਈਆ ਪਾਉਂਦੇ ਆ ਇਹ, ਲੱਗਦਾ ਉਹਦਾ ਦੋ ਤਿੰਨ ਲੱਖ ਹੈ। ਤੁਸੀਂ ਦੇਖ ਲਓ, ਇਹਨਾਂ ਨੂੰ ਤਾਂ ਸੜਕਾਂ ਬਣਾਉਣ 'ਚ ਫਾਇਦਾ, ਤਾਂ ਹੀ ਤਾਂ ਬਣਾਉਂਦੇ ਬਾਅਦ 'ਚ ਪੱਟ ਪਹਿਲਾਂ ਲੈਂਦੇ ਆ ਵੀ ਪੈਸੇ ਫੇਰ ਖਾਵਾਂਗੇ, ਜਿੰਨੇ ਵਾਰੀ ਬਣਾਵਾਂਗੇ ਉਨੇ ਵਾਰੀ ਪੈਸੇ ਖਾਵਾਂਗੇ।
ਜੇ ਇਹਨਾਂ ਨੂੰ ਫਿਕਰ ਹੋਵੇ, ਇਹ ਭਰਤੀ ਕਰਨ ਡਾਕਟਰ, ਇਹ ਭਰਤੀ ਕਰਨ ਮਾਸਟਰ। ਆ ਸਾਡੀਆਂ ਆਂਗਣਵਾੜੀ ਵਾਲੀਆਂ ਭੈਣਾਂ ਦਸ ਦਸ ਹਜ਼ਾਰ ਤੇ ਸਾਰੀ ਉਮਰ ਲੰਘ ਗਈ ਵਿਚਾਰੀਆਂ ਦੀ। ਆ ਜਿਹੜੀਆਂ ਕਲਾਸ ਫੋਰ ਵਿਚਾਰੀਆਂ ਸਫਾਈ ਵਾਲੀਆਂ, ਉਹਨਾਂ ਨੂੰ ਛੇ ਹਜ਼ਾਰ ਰੁਪਇਆ ਦਿੰਦੇ, ਅਠਾਰਾਂ ਅਠਾਰਾਂ ਸਾਲ ਹੋ ਗਏ। ਮਤਲਬ ਮੈਂ ਤੁਹਾਨੂੰ ਕਹਿਣਾ ਵੀ ਇਹਨਾਂ ਨੇ ਕੁਝ ਨਹੀਂ ਕਰਨਾ ਮਾਂ, ਇਹਨਾਂ ਨੂੰ ਵੋਟਾਂ ਨਾ ਪਾਓ, ਫਾਇਦਾ ਕੋਈ ਨਹੀਂ। ਆ ਹੁਣ ਦੇਖ ਲਓ ਤੁਸੀਂ, ਇੱਥੇ ਇੱਕ ਬੇਬੇ ਖੜੀ, ਕਹਿੰਦੀ ਮੈਂ ਮਨਪ੍ਰੀਤ ਨੂੰ ਕਿਹਾ ਮੈਂ ਇਲਾਜ ਕਰਾਉਣਾ, ਮੈਨੂੰ ਪੰਜ ਸੌ ਹੀ ਦੇ ਜਾ। ਉਹ ਕਹਿੰਦਾ ਮਾਤਾ ਵੀਹ ਤਰੀਕ ਤੋਂ ਬਾਅਦ ਆ ਜੀ। ਸੋਨੂੰ ਦੋ ਸੌ ਰੁਪਿਆ ਦੇਣ ਨੂੰ ਇਹਨਾਂ ਦੇ ਜੀ ਗੇਜੀ 'ਚ ਪੈਸੇ ਨਹੀਂ। ਤੇ ਆ ਫੋਟੋਆਂ ਜੀਆਂ ਪਤਾ ਕਿੰਨੇ ਰੁਪਈਆਂ ਦੇ ਲੱਗੇ? ਤੁਹਾਡੇ ਪਿੰਡ ਘੱਟੋ ਘੱਟ ਵੀਹ ਪੱਚੀ ਲੱਖ ਦੇ ਤਾਂ ਪੋਸਟਰ ਲਾ ਦੇ ਇਹਨਾਂ ਨੇ ਇੱਕ ਪਿੰਡ 'ਚ, ਬਿਨਾਂ ਗੱਲੋਂ ਤੁਹਾਡੇ ਘਰਾਂ ਤੇ ਮੂੰਹ ਲਾਈ ਜਾਂਦੇ ਆ। ਆਹ ਤਾਂ ਵਧੀਆ, ਆਹ ਰੱਖ ਲਿਆ ਕਰੋ, ਲਵਾ ਲਿਆ ਕਰੋ ਜਿਹੜੀਆਂ ਫਲੈਕਸਾਂ ਜੀਆਂ, ਇਹ ਕੁੱਤਿਆਂ ਦੇ ਉੱਤੇ ਪਾਉਣ ਨੂੰ ਵਧੀਆ ਲੱਗਣਗੀਆਂ। ਹੁਣ ਗਾਂਹ ਪਿੰਜਰੇ ਪੁੰਜਰੇ ਸਿਆਲ ਆ ਗਿਆ, ਵਧੀਆ ਰਹੂਗਾ, ਇਹ ਠੰਡ ਨਹੀਂ ਲੱਗਦੀ ਇਹਦੇ ਨਾਲ। ਪਰ ਗੱਲ ਮੈਂ ਤੁਹਾਨੂੰ ਇਹ ਕਹਿਣਾ ਵੀ ਇਹਨਾਂ ਦਾ ਤੁਹਾਨੂੰ ਸਾਰਾ ਪਤਾ। ਹੁਣ ਜੇ ਆਪਾਂ ਬਣਦੇ ਆ ਕੀ ਕਰਾਂਗੇ? ਸਭ ਤੋਂ ਪਹਿਲਾਂ ਤਾਂ ਆਪਣਾ ਇਹ ਹੈ ਵੀ ਜੇ ਕਿਤੇ ਤੁਹਾਡੇ ਮਨ 'ਚ ਦਇਆ ਆ ਗਈ ਵੀ ਯਾਰ ਇਹਨਾਂ ਤਿੰਨਾਂ ਨੂੰ ਤਾਂ ਬਹੁਤ ਪਾਲੀਆਂ। ਦੇਖੋ ਮਾਂ ਮੇਰੇ ਕੇ, ਹੁਣ ਤਾਂ ਨਾ ਤਾਂ ਕੋਈ ਨਵੀਂ ਸਰਕਾਰ ਬਣਨ ਲੱਗੀ ਹੈ ਭੈਣੇ, ਇੱਕ ਆਹ ਸੀਟ ਨਾ ਤੇ ਨਾ ਹੀ ਕੋਈ ਢਹਿਣ ਲੱਗੀ ਹੈ, ਨਾ ਡਿੱਗਣ ਲੱਗੀ ਹੈ। ਇਹਦਾ ਜੇ ਤੁਸੀਂ ਇਹਨਾਂ ਤਿੰਨਾਂ ਨੂੰ ਪਾਤੀਆਂ, ਚਾਹੇ ਭਾਜਪਾ ਨੂੰ ਪਾ ਲਓ, ਚਾਹੇ ਝਾੜੂ ਨੂੰ ਪਾ ਲਓ ਤੇ ਚਾਹੇ ਪਾ ਲਓ ਪੰਜੇ ਨੂੰ, ਇਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਣਾ, ਸਾਰੇ ਬਣੇ ਪਏ ਆ। ਮਨਪ੍ਰੀਤ ਬਾਦਲ ਚਾਰ ਵਾਰੀ ਬਣਿਆ ਪਿਆ, ਰਾਜਾ ਵੜਿੰਗ ਚਾਰ ਵਾਰੀ ਬਣਿਆ ਪਿਆ, ਤਿੰਨ ਵਾਰੀ ਇੱਥੋਂ ਬਣਿਆ, ਚੌਥੀ ਵਾਰੀ ਲੁਧਿਆਣਿਓਂ ਬਣਿਆ। ਤੇ ਜਿਹੜਾ ਹੈਗਾ ਆਪਣਾ ਡਿੰਪੀ, ਇਹਨੇ ਦਸ ਸਾਲ ਪਹਿਲਾਂ ਨਜ਼ਾਰੇ ਲੈਤੇ ਆ, ਦੋ ਸਾਲ ਹੁਣ ਨਜ਼ਾਰੇ ਲਊ, ਅਗਲੀ ਵਾਰ ਵੀ ਉਧਰ ਜਾਊ ਜਿਹਦੀ ਸਰਕਾਰ ਹੋਊ। ਮੈਂ ਤਾਂ ਤੁਹਾਨੂੰ ਬੇਨਤੀ ਕਰਦਾ, ਆ ਜਾ ਭਰਾਵਾ ਤੂੰ ਜਤਾਲਾ ਭੱਜ ਕੇ ਲੰਘ ਜਾ, ਇੱਕ ਮਿੰਟ ਲੰਘ ਜਾਂਦੇ ਮਾੜਾ ਜਿਹਾ, ਅੱਛਾ ਜਾਉਂਦਾ ਸੁਣ ਲਓ। ਇਹਨਾਂ ਕੋਲ ਤਾਂ ਪੈਸੇ ਬਹੁਤ ਆ, ਤੇ ਆਹ ਭੂੰਡ ਜਿਹੀ ਬਾਹਲੇ ਰੱਖੀ ਫਿਰਦੇ ਆ, ਮੈਨੂੰ ਤਾਂ ਡਰ ਆਉਂਦਾ ਕਈ ਵਾਰੀ ਯਾਰ ਵੀ ਕਿੱਥੇ ਪੰਗਾ ਲੈ ਲਿਆ।
ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਉਣ ਵਾਲੀ ਵੀਹ ਨਵੰਬਰ ਨੂੰ ਹਲਕਾ ਗਿੱਦੜਬਾਹਾ ਦੀਆਂ ਜਿਮਨੀ ਚੋਣਾਂ ਹੋਣ ਜਾ ਰਹੀਆਂ।
ਆ ਲੰਘ ਜਾ ਲੰਘ ਜਾ। ਹੁਣ ਮੈਂ ਤਾਂ ਇਹ ਚਾਹਣਾ ਭੈਣ ਮੇਰੇ ਕੋ ਵੀ ਆਪਾਂ ਕੀ ਕਰਾਂਗੇ ਹਨਾ, ਇਹ ਤਾਂ ਇਹਨਾਂ ਦੀਆਂ ਸੁਣੀਆਂ ਹੀ ਆ। ਦੇਖੋ ਭੈਣ ਮੇਰੇ ਕੋ, ਤੁਸੀਂ ਜਿਹੜਾ ਹੈਗਾ ਆਪਦੇ ਜਵਾਕ ਬਾਰਾਂ ਬਾਰਾਂ ਪੜ੍ਹਾ ਲਏ ਆ। ਮੈਂ ਘਰੇ ਹਰੇਕ ਦੇ ਜਾਣਾ, ਮਜ਼ਦੂਰ ਭਰਾਵਾਂ ਨੇ ਵੀ ਬਾਰਾਂ ਬਾਰਾਂ ਜਾਂ ਪੰਦਰਾਂ ਪੰਦਰਾਂ ਜਾਂ ਸਤਾਰਾਂ ਸਤਾਰਾਂ ਜਵਾਕ ਪੜ੍ਹਾਏ ਆ, ਪਰ ਹੁਣ ਬਾਰਾਂ ਪੜ੍ਹਨ ਤੋਂ ਬਾਅਦ ਅੱਸੀ ਪਰਸੈਂਟ ਜਵਾਕਾਂ ਨੂੰ ਪੜ੍ਹਾਈ ਛੱਡਣੀ ਪੈਂਦੀ ਹੈ। ਉਹ ਉਹਨਾਂ ਕੋਲੇ ਕੋਈ ਚਾਰਾ ਨਹੀਂ, ਉਹਨੂੰ ਦੁਬਾਰਾ ਆਪਦੇ ਬਾਪੂ ਨਾਲ ਦਿਹਾੜੀ ਤੇ ਜਾਣਾ ਪੈਂਦਾ, ਦੁਬਾਰਾ ਕਹੀ ਚੱਕਣੀ ਪੈਂਦੀ ਹੈ। ਤੁਹਾਡੇ ਵੀ ਜਵਾਕਾਂ ਨਾਲ ਇਹ ਗੱਲ ਹੋਈ ਹੈ। ਮੈਂ ਚਾਹਣਾ ਕਿ ਮੈਂ ਮੈਂ ਛੱਬੀ ਸਤਾਈ ਮੁਲਕ ਘੁੰਮੇ ਆ, ਜਿਵੇਂ ਬਾਹਰ ਉੱਥੇ ਦੋ ਬੈਗ ਹੀ ਰੱਖਦਾ ਬੰਦਾ ਜਾਣ ਸਾਰ, ਉੱਥੇ ਕੋਈ ਜ਼ਮੀਨ ਨਹੀਂ ਹੁੰਦੀ, ਉੱਥੇ ਹਰੇਕ ਬੰਦੇ ਨੂੰ ਲੋਨ ਮਿਲਦਾ ਵਾ।
ਚਾਹੇ ਉੱਥੇ ਆਏਂ ਨਹੀਂ ਪੁੱਛਦਾ ਵੀ ਲੋਨ ਲੈਣ ਵੇਲੇ ਵੀ ਭਾਈ ਤੇਰੇ ਜਿਵੇਂ ਤੇਰੇ ਕੋਲ ਤਿੰਨ ਕਿੱਲੇ ਜ਼ਮੀਨ ਹੈਗੀ ਆ ਜਾਂ ਨਹੀਂ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ। ਮੈਂ ਚਾਹਣਾ ਕਿ ਜੇ ਮੈਂ ਬਣ ਗਿਆ ਤੁਹਾਡਾ ਪੁੱਤ ਗੰਨੇ ਵਾਲਾ, ਤਾਂ ਤੁਹਾਨੂੰ ਸਾਰੇ ਤੁਹਾਡੇ ਜਵਾਕਾਂ ਨੂੰ ਪੜ੍ਹਨ ਵਾਸਤੇ ਲੋਨ ਬਿਨਾਂ ਕਿਸੇ ਗਾਰੰਟੀ ਤੋਂ ਦਵਾਉਂਗਾ। ਜੇ ਕਿਸੇ ਨੇ ਆਪਦਾ ਕਾਰੋਬਾਰ ਚਲਾਉਣਾ ਹੈ ਤੇ ਉਹਨੂੰ ਲੋਨ ਬਿਨਾਂ ਗਾਰੰਟੀ ਤੋਂ ਦਵਾਉਂਗਾ। ਇਹ ਆਪਣੇ ਦੇਸ਼ 'ਚ ਨਹੀਂ ਹੁੰਦਾ ਇਕੱਲੇ, ਪੂਰੀ ਦੁਨੀਆ 'ਚ ਹੁੰਦਾ। ਹੁਣ ਜਿਹੜੇ ਕੈਨੇਡਾ ਜਾਂਦੇ ਉਹਨਾਂ ਕੋਲੇ ਕਿਹੜੀ ਜ਼ਮੀਨ ਆ ਉੱਥੇ? ਉਹ ਚਾਹੇ ਜਾ ਕੇ ਕਾਰ ਲੈ ਲੈਣ, ਚਾਹੇ ਲੈ ਲੈਣ ਘਰ ਤੇ ਚਾਹੇ ਪੜ੍ਹ ਲੈਣ। ਮੈਂ ਚਾਹਣਾ ਕਿ ਕਿਸੇ ਜਵਾਕ ਦਾ ਪੜ੍ਹਾਈ ਨਾ ਛੁੱਟੇ। ਮੈਂ ਚਾਹਣਾ ਕਿ ਜੇ ਕਿਸੇ ਨੇ ਕੋਈ ਕੰਮ ਕਰਨਾ, ਉਹਨੂੰ ਕੰਮ ਕਰਨ ਵਾਸਤੇ ਲੋਨ ਮਿਲੇ, ਉਹ ਵੀ ਬਿਨਾਂ ਕਿਸੇ ਵਿਆਜ ਤੋਂ ਲੰਮੇ ਸਮੇਂ ਵਾਸਤੇ, ਜਿਵੇਂ ਅੰਬਾਨੀ ਅਡਾਨੀਆਂ ਨੂੰ ਮਿਲਦੇ ਆ, ਉਹਨਾਂ ਨੂੰ ਕਰੋੜਾਂ ਰੁਪਏ ਦਿੱਤੇ ਜਾਂਦੇ ਆ। ਦੂਜੀ ਗੱਲ, ਜਿਹੜਾ ਤੁਹਾਡਾ ਤੇਤੀ ਚੌਂਤੀ ਹਜ਼ਾਰ ਰੁਪਇਆ ਸਰਕਾਰ ਨੇ ਦੱਬਿਆ ਹੋਇਆ ਇੱਕ ਇੱਕ ਹਜ਼ਾਰ, ਮੈਂ ਪਹਿਲੇ ਦਿਨ ਜਿੱਦੇ ਆਪਾਂ ਬਣ ਗਏ, ਪਹਿਲੇ ਦਿਨ ਤੁਹਾਡੇ ਵਾਸਤੇ ਗੱਲ ਕਰਨੀ ਆ ਵੀ ਭਾਈ ਸਾਡੀਆਂ ਬੀਬੀਆਂ ਦੇ ਪੈਸੇ ਦਿਓ, ਆਪਾਂ ਪੂਰਾ ਰੌਲਾ ਪਾਵਾਂਗੇ। ਤੀਜੀ ਗੱਲ, ਮੈਂ ਚਾਹਣਾ ਕਿ ਜਿੰਨੇ ਸਾਡੇ ਧੀਆਂ ਪੁੱਤ ਪੜ੍ਹੇ ਆ, ਇਹਨਾਂ ਨੂੰ ਸਰਕਾਰੀ ਨੌਕਰੀਆਂ ਤੇ ਲਾਉਣ ਵਾਸਤੇ ਤਿਆਰੀ ਕਰਨੀ ਪੈਂਦੀ ਆ। ਉਹ ਤਿਆਰੀ ਵਾਲਾ ਸੈਂਟਰ ਤੁਹਾਡੇ ਪਿੰਡ ਬਣਾਵਾਂਗੇ ਤਾਂ ਕਿ ਤੁਹਾਡੇ ਜਵਾਕ ਪੜ੍ਹਨ, ਉਸ ਤੋਂ ਬਾਅਦ ਨੌਕਰੀਆਂ ਤੇ ਲੱਗਣ। ਮੈਂ ਤਾਂ ਰੋਟੀ ਪਾਉਣ ਵਾਲਾ ਕੰਮ ਕਰਦਾ, ਰੋਟੀ ਦੇਣ ਵਾਲਾ ਨਹੀਂ। ਰੋਟੀ ਦਾ ਮਾਂ ਅੱਜ ਪੰਜ ਕਿਲੋ ਕਣਕ ਦੇਤੀ, ਕੱਲ ਨੂੰ ਫੇਰ ਭੁੱਖਾ ਢਿੱਡ ਤਾਂ ਫੇਰ ਚੱਲ ਪਿਆ। ਜੇ ਇੱਕ ਵਾਰੀ ਕਮਾਉਣ ਜੋਗੇ ਕਰਦੇ, ਸਾਰੀ ਉਮਰ ਕਮਾਊ। ਤੇ ਜਿਹੜੀ ਗੱਲ ਰਹੀ ਤੁਹਾਡੇ ਘਰਾਂ ਦੀ, ਤੁਹਾਡੀ ਕਣਕ ਦੀ, ਤੁਹਾਡੇ ਆਟੇ ਦੀ, ਤੁਹਾਡੇ ਜਾਂ ਪੈਨਸ਼ਨਾਂ ਦੀ, ਆਹ ਸੱਥ ਦੇ ਵਿੱਚ ਜਿੱਥੇ ਮੈਂ ਬੋਲ ਕੇ ਗਿਆ, ਇੱਥੇ ਐਸਡੀਐਮ ਬਹਾਵਾਂਗੇ, ਇੱਥੇ ਬੀਡੀਪੀਓ ਤੋਂ ਬਹਾਵਾਂਗੇ, ਇੱਥੇ ਬਹਿ ਕੇ ਤੁਹਾਡੀਆਂ ਸਾਰਿਆਂ ਦੀਆਂ ਪੈਨਸ਼ਨਾਂ ਲਵਾਵਾਂਗੇ। ਪਰ ਤੁਹਾਨੂੰ ਇੱਕ ਗੱਲ ਕਰਨੀ ਪੈਣੀ ਹੈ, ਉਹ ਹੈਗਾ ਤੁਹਾਡੇ ਕੋਲੇ ਵੋਟ ਦੀ ਤਾਕਤ। ਇਹ ਤੁਹਾਨੂੰ ਇਸ ਵਾਰ ਗੰਨੇ ਕਿਸਾਨ ਨੂੰ ਪਾਉਣੀ ਪੈਣੀ ਹੈ। ਮੈਂ ਤੁਹਾਨੂੰ ਦੱਸਦਾ, ਇਹ ਤਿੰਨੇ ਤਕੜੇ ਟੱਬਰਾਂ ਦੇ ਆ, ਇਹਨਾਂ ਕੋਲੇ ਤਾਂ ਖਰਬਾਂ ਰੁਪਈਆ, ਥੁੱਕ ਮੁੱਕ ਜਾਣਾ। ਮੈਂ ਇੰਨੀਆਂ ਜੀਰਵਾਂ, ਇਹਨਾਂ ਕੋਲੇ ਇੰਨੇ ਪੈਸੇ ਆ ਸਾਡੇ ਲੁੱਟੇ ਹੋਏ। ਦੇਖੋ, ਇਹ ਤਿੰਨ ਸਾਹਣ ਹੈ ਪੂਰੇ ਰਾਜਨੀਤੀ ਦੇ ਤਕੜੇ, ਜਿਹੜੇ ਅੱਸੀ ਸਾਲਾਂ ਤੋਂ, ਪਿਛਲੇ ਅੱਸੀ ਸਾਲ ਹੋਣ ਵਾਲੇ ਦੇਸ਼ ਨੂੰ ਆਜ਼ਾਦ ਹੋਏ ਨੂੰ ਤਿੰਨ ਸਾਲ ਹੀ ਘੱਟ ਹੈ, ਅੱਸੀ ਸਾਲਾਂ ਤੋਂ ਦੇਸ਼ ਨੂੰ ਘੁਣ ਵਾਂਗੂ ਖਾ ਰਹੇ ਆ। ਹੁਣ ਇਹਦੇ 'ਚ ਤੁਸੀਂ ਆਪਦਾ ਇੱਕ ਪੁੱਤ, ਇੱਕ ਛੋਟਾ ਜਿਹਾ ਕੱਟਾ ਬੰਨਦਾ ਜਿਹਦੇ ਨਾਲ Gurpreet kotli ਹੈ। ਜੇ ਤੁਸੀਂ ਮੈਨੂੰ ਵੋਟਾਂ ਪਾਈ ਗਏ ਤਾਂ ਮੈਂ ਬਣ ਜਾਣਾ ਸਾਹਣ, ਫਿਰ ਮੈਂ ਇਹਨਾਂ ਦੇ ਢੁੱਡਾਂ ਮਾਰ ਮਾਰ ਕੇ ਇਹਨਾਂ ਨੂੰ ਗਿੱਦੜਬਾਹਾ ਚੋਂ ਕੱਢ ਦੂੰਗਾ, ਕਿਉਂਕਿ ਤੁਸੀਂ ਵੋਟਾਂ ਪਾਈ ਜਾਓਗੇ, ਮੈਂ ਤਕੜਾ ਹੋਈ ਜਾਊਂਗਾ, ਫਿਰ ਮੈਂ ਇਹਨਾਂ ਨੂੰ ਬਾਹਰ ਕੱਢ ਦੂੰਗਾ। ਤੇ ਜੇਕਰ ਤੁਸੀਂ ਵੋਟਾਂ ਨਾ ਪਾਈਆਂ, ਫਿਰ ਮਾਂ ਮੇਰੀ ਪਤਾ ਹੋਣਾ ਕੀ ਹੈ, ਉਹ ਮੈਂ ਦੱਸਦਾ, ਫਿਰ ਬਹੁਤ ਭੈੜੀ ਕਰਨੀ ਇਹਨਾਂ ਨੇ ਮੇਰੇ ਨਾਲ।
ਕਿਉਂਕਿ ਤੁਸੀਂ ਮੈਂ ਬੰਨ ਵੀ ਤੁਸੀਂ ਜਿਹੜਾ ਹੈਗਾ ਕੱਟੇ ਨੂੰ ਐਡੇ ਵੱਡੇ ਸਾਨ੍ਹਾਂ 'ਚ ਦਿੱਤਾ, ਜਿਹੜਾ ਬਾਹਲੇ ਤਕੜੇ ਐ, ਵੋਟਾਂ ਵੀ ਨਹੀਂ ਪਾਉਂਦੇ, ਮੰਨ ਲੈ ਖੁਰਾਕ ਵੀ ਨਹੀਂ ਦਿੰਦੇ, ਫਿਰ ਮੈਨੂੰ ਉਹਨਾਂ ਨੇ ਸਿੰਗਾਂ ਤੇ ਚੱਕ ਲੈਣਾ, ਫਿਰ ਮੇਰੇ ਗਿਣ ਗਿਣ ਕੇ ਬਦਲੇ ਲੈਣਾ, ਮੇਰਾ ਢਿੱਡ ਪਾੜ ਦੇਣਗੇ ਮਾਰ ਮਾਰ ਕੇ ਆਪਣੀਆਂ ਢੁੱਡਾਂ ਇਹ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਮੇਰਾ ਚੰਮ ਵੀ ਬਚਾਓ ਤੇ ਆਪਦੇ ਧੀਆਂ ਪੁੱਤਾਂ ਦਾ ਭਵਿੱਖ ਵੀ ਬਚਾਓ। ਇਸ ਵਾਰ ਗੰਨਾ ਕਿਸਾਨ ਆ, ਤੁਸੀਂ ਤੇ ਮੈਂ ਇੱਕ ਹੋ ਜਾਓ ਨਾ, ਇੱਕ ਤੇ ਇੱਕ ਗਿਆਰਾਂ ਹੁੰਦੇ ਆ, ਤੇ ਗਿਆਰ੍ਹਵੇਂ ਨੰਬਰ ਤੇ ਬਟਨਾ ਥੱਲੇ ਜੇ ਬਾਪੂ, ਥੱਲੇ ਜੇ ਮਾਰੀ ਨਿਗਾਹ ਤਾਂ ਤਾਂ ਇਹੀ ਆ, ਉੱਪਰ ਦੋ ਤਿੰਨ, ਇੱਧਰ ਨਹੀਂ ਝਾਕਣਾ। ਜੇ ਉੱਤੇ ਝਾਕੇ ਗਿਆ ਤਾਂ ਨੂੰ ਚੜਾ ਦੇਣਗੇ ਆਪਣੇ, ਪਹਿਲਾਂ ਬਹੁਤ ਔਖੇ ਆ। ਥੱਲੇ ਜੇ ਦੇਖਿਓ ਗਿਆਰ੍ਹਵੇਂ ਨੰਬਰ ਤੇ ਬਟਨਾ, ਚੋਣ ਨਿਸ਼ਾਨਾ ਗੰਨਾ ਕਿਸਾਨ, ਉਹਨੂੰ ਨੱਪ ਦੇਣਾ ਪੋਲਾ ਜਿਹਾ ਕਰਕੇ, ਭਾਵੇਂ ਦੱਸਿਓ ਵੀ ਨਾ। ਜਦੋਂ ਤੁਸੀਂ ਉਹ ਬਟਨ ਨੱਪਤਾ, ਇਹਦਾ ਮਤਲਬ ਕਿ ਤੁਸੀਂ ਆਪਦੇ ਕੱਟੇ ਨੂੰ ਖੁਰਾਕ ਪਾਤੀ ਤੇ ਮੈਂ ਢਾਹ ਲੈਣੇ ਤੇ ਆਪਾਂ ਬਣ ਜਾਂਗੇ ਤੇ ਆਪਾਂ ਸਾਰੇ ਮਸਲੇ ਇੱਥੇ ਹੱਲ ਕਰਾਂਗੇ। ਨਹੀਂ ਤਾਂ ਤਿੰਨ ਟੱਬਰੀ ਐ ਮਾਂ ਮੇਰੇ ਕੇ, ਦੇਖ ਲੈ ਤੇਰੇ ਜਿੱਡੀ ਉਮਰ ਅਮਰਤਾ ਵੜਿੰਗ ਦੀ ਐ, ਤੇ ਆਪਣੇ ਗੋਡੇ ਬਦਲਣ ਵਾਲੇ ਹੋ ਗਏ, ਤੇ ਉਹ ਦੇਖ ਲਓ ਹਜੇ ਬਾਈ ਉਹ ਤਾਂ ਉਹਨਾਂ ਦੇ ਜਵਾਨੀ ਪਈ ਐ। ਸਾਡੀਆਂ ਧੀਆਂ ਭੈਣਾਂ ਦੇ ਵਾਲ ਚਿੱਟੇ ਹੋਈ ਜਾਂਦੇ ਇੱਕੀ ਇੱਕੀ ਬਾਈ ਬਾਈ ਸਾਲ ਚ ਚਿੰਤਾਵਾਂ ਨਾਲ। ਸਾਡੇ ਪਿਓ ਰੋਗੀ ਹੋਏ ਪਏ ਐ, ਨਾ ਕੋਈ ਹਸਪਤਾਲ ਬਣਾਇਆ ਇਹਨਾਂ ਨੇ, ਨਾ ਪੜ੍ਹਨ ਵਾਲਾ ਕੁਛ ਕੀਤਾ ਹੈ। ਕੱਲੀਆਂ ਤੁਹਾਨੂੰ ਪੈਨਸ਼ਨਾਂ ਤੇ ਜਾਂ ਪੰਜ ਕਿਲੋ ਆਟਾ ਦੇ ਕੇ ਡਰਾਈ ਜਾਂਦੇ ਆ। ਸਾਰੀ ਉਮਰ ਇਸ ਚ ਲੰਘ ਗਈ, ਕਿਤੇ ਮੇਰਾ ਆਟਾ ਤੇਰਾ ਆਟਾ ਕੱਟ ਦਿਆਂਗੇ, ਤੇਰੀ ਪੈਨਸ਼ਨ ਕੱਟ ਦਿਆਂਗੇ। ਮੈਂ ਕਹਿਣਾ ਤੁਹਾਨੂੰ ਆਟਾ ਕਣਕ ਦੀ ਡੱਕਾ ਪਰਵਾਹ ਨਾ ਕਰਿਓ, ਐਸਡੀਐਮ ਬੀਡੀਪੀਓ ਆਹ ਸੱਥ ਚ ਪਾਉਂਗਾ, ਤੁਹਾਡੇ ਨਾਲ ਵਾਅਦਾ ਮੇਰਾ। ਪਰ ਤੁਹਾਨੂੰ ਇੱਕੋ ਹੀ ਕੰਮ ਕਰਨਾ ਪੈਣਾ, ਚੋਣ ਨਿਸ਼ਾਨ ਗੰਨਾ ਕਿਸਾਨ ਵਾਲਾ ਬਟਨ ਦੱਬਣਾ ਤੇ ਜ਼ਰੂਰ ਦੱਬਿਓ ਗਿਆਰਾਂ ਤਰੀਕ ਨੂੰ। ਪੈਸੇ ਇਹਨਾਂ ਨੇ ਬਹੁਤ ਵੰਡਣੇ ਆ। ਹੁਣ ਦਸ ਦਿਨ ਹੋ ਗਏ ਤੇ ਪੰਜ ਸੱਤ ਕੁ ਦਿਨ ਰਹਿ ਗਏ ਬਾਪੂ ਦੀਵਾਲੀ ਦੇ। ਵਾਧੂ ਸ਼ਰਾਬ ਪਿਆਈ ਜਾਂਦੇ ਆ, ਘਰੇ ਲੜਾਈ ਜਾਂਦੇ ਆ। ਦੇਖੋ ਮਾੜੀ ਸ਼ਰਾਬ ਪਿਆਉਂਦੇ ਆ, ਪਹਿਲਾਂ ਤਾਂ ਲੀਵਰ ਉਡਾ ਦਿੰਦੀ ਉਹ ਸ਼ਰਾਬ ਜਿਹੜੀ ਹੁਣ ਵੋਟਾਂ ਵੇਲੇ ਵੰਡਦੇ ਆ। ਦੂਜੀ ਇਹ ਸ਼ਰਾਬ ਪੀ ਕੇ ਘਰੇ ਆਉਣੇ ਹੋ, ਘਰੇ ਆ ਕੇ ਤੁਹਾਨੂੰ ਕੁੱਟਦੇ ਆ ਤੁਹਾਡੇ ਘਰਾਂ ਵਾਲੇ। ਹੁਣ ਤੁਸੀਂ ਗੁੱਸਾ ਨਾ ਮੰਨ ਜਿਓ, ਪਰ ਤੁਹਾਨੂੰ ਜਾਣ ਕੇ ਇਹ ਜਾਣ ਕੇ ਪਿਆਉਂਦੇ ਆ, ਮਾੜੀ ਸ਼ਰਾਬ ਹੈ। ਜੇ ਪੀਣੀ ਆ ਚੱਜ ਦੀ ਪੀਆ ਕਰੋ, ਬਲੈਂਡਰ ਬਲੂੰਡਰ ਪੁੱਛਿਆ ਕਰੋ, ਹੰਡਰਡ ਪਾਈਪਰ, ਐਵੇਂ ਖਾਸੇ ਖੂਸੇ ਤੇ ਨਾ ਪਾਇਆ ਕਰੋ, ਬਾਹਲੇ ਪੈਸੇ ਇਹਨਾਂ ਕੋਲੇ। ਦੂਜੀ ਗੱਲ, ਇਹਨਾਂ ਨੇ ਪੈਸੇ ਵੰਡਣੇ ਆ, ਪੈਸੇ ਤਿੰਨਾਂ ਤੋਂ ਠੋਕ ਕੇ ਲਓ, ਘੱਟੋ ਘੱਟ ਦਸ ਦਸ ਹਜ਼ਾਰ ਰੁਪਇਆ ਇੱਕ ਵੋਟ ਤੇ ਲਓ ਮੇਰੇ ਹਿਸਾਬ ਨਾਲ, ਕਿਉਂਕਿ ਮਾਂ ਆਪਣੇ ਇਹਨਾਂ ਨੇ ਲੁੱਟੇ ਆ, ਇਹਨਾਂ ਨੇ ਕਿਹੜੀ ਕਹੀ ਮਾਰੀ ਹੈ। ਜਿਵੇਂ ਆਪਾਂ ਕਹਿੰਦਾ ਮਿਹਨਤ ਵਾਲੇ ਕੋਲੇ ਪੈਸੇ ਹੁੰਦੇ ਆ ਹਨਾ, ਮਿਹਨਤ ਨੂੰ ਤਾਂ ਆਪਾਂ ਸਾਰੇ ਦਿਹਾੜੀ ਜਾਂਦੇ ਆ, ਆਪਣੇ ਕੋਲ ਤਾਂ ਪੈਸੇ ਹੈ ਨਹੀਂ, ਇਹਨਾਂ ਨੇ ਤਾਂ ਕਿਤੇ ਕੁਛ ਕੀਤਾ ਹੀ ਨਹੀਂ। ਇਹ ਆਪਣੇ ਹੀ ਪੈਸੇ ਆ, ਇਹਨਾਂ ਦਾ ਪੂਰੇ ਪੈਸੇ ਲਓ, ਸ਼ਰਾਬ ਨਾ ਪੀਓ ਬਸ। ਸ਼ਰਾਬ ਵਾਲੀ ਗੱਲ ਮਾੜੀ ਆ, ਤੁਹਾਡੀ ਸਿਹਤ ਖਰਾਬ ਹੋ ਜਾਊਗੀ। ਪੈਸੇ ਵਾਲਾ ਕੰਮ ਚੰਗਾ ਹੈ। ਮੈਂ ਕਹਿੰਦਾ ਡੱਕਵੇਂ ਪੈਸੇ ਲਓ, ਪਰ ਵੋਟ ਐਤਕੀ ਗੰਨੇ ਕਿਸਾਨ ਨੂੰ ਪਾਇਓ। ਜਦੋਂ ਗੰਨੇ ਕਿਸਾਨ ਨੂੰ ਵੋਟ ਪਾਤੀ, ਤੁਹਾਡਾ ਪੁੱਤ Gurpreet kotli ਤੁਹਾਡੇ ਨਾਲ ਖੜੂਗਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਵੀਹ ਤਰੀਕ ਨੂੰ ਗਿਆਰ੍ਹਵੇਂ ਨੰਬਰ ਤੇ ਨਿਸ਼ਾਨਾ ਗੰਨਾ ਕਿਸਾਨ, ਬਾਪੂ ਬਣ ਕੇ ਸਾਰੀਆਂ ਪਾ ਦਿਓ। ਜੇ ਸਾਰੀਆਂ ਨਹੀਂ ਪੈਂਦੀਆਂ ਨਾ ਮਾਂ ਮਰ ਗਏ, ਹਿੱਸਾ ਤਾਂ ਜ਼ਰੂਰ ਪਾ ਦੀ।
ਬਾਪੂ, ਹਿੱਸੇ ਬੰਦੀਆਂ ਜ਼ਰੂਰ ਪਾ ਦੀ ਚੰਗਾ, ਐਵੇਂ ਨਾ ਕਿਤੇ ਗਲ ਪਾ ਲਿਆ, ਮੈਂ ਦੇਖ ਲਾ ਬਹੁਤ ਔਖਾ। ਕਰਿਓ ਮਦਦ ਬਾਈ, ਸਾਰੀਆਂ ਪਾਇਓ ਜਾਂ ਹਿੱਸੇ ਬੰਦੀਆਂ ਪਾਇਓ ਬਾਈ, ਮਾਣ ਰੱਖ ਲਓ, ਤੋੜਿਓ ਨਾ। ਮੇਰੇ ਕੋਲ ਤਾਂ ਕੋਈ ਬੰਦਾ ਵੀ ਨਹੀਂਗਾ ਵੀ ਜਿਹੜਾ ਮੇਰਾ ਕੋਈ ਕਾਜੂ ਕੂਜੂ ਖਵਾ ਦੇ। ਇਹਨਾਂ ਨੂੰ ਤਾਂ ਧੱਕੇ ਨਹੀਂ ਖਵਾਈ ਜਾਂਦੇ ਆ ਯਾਰ, ਵੀ ਤੂੰ ਕਾਜੂ ਖਾ ਸਾਡੇ ਘਰੇ ਆ, ਹੈਨਾ? ਪਰ ਮੈਂ ਕਹਿਣਾ ਵੀ ਮੇਰੇ ਮਾਲਕ ਤੁਸੀਂ ਹੋ ਤੇ ਤੁਹਾਡਾ ਭਰਾ ਮੈਂ, ਮੇਰੇ ਤੇ ਤਰਸ ਕਰੋ। ਮੇਰਾ ਨੰਬਰ ਹੈ ਆ, ਆ ਸਾਰੇ ਵੰਡ ਤੇ ਆ, ਪਹਿਲਾ ਨੰਬਰ ਮੇਰੀ ਆ ਪਚਾਨਵੇਂ ਨੌਂ ਉਨੱਤੀ ਇਕਹੱਤਰ ਦੋ ਉਨਾਹਠ। ਜਿੱਥੇ ਮੇਰੀ ਲੋੜ ਆ ਮੈਨੂੰ ਕਦੋਂ ਮਰਜ਼ੀ ਸੱਦ ਲਿਓ, ਮੈਂ ਖੜਾ। ਬਾਕੀ ਕਿਤੇ ਸ਼ਹਿਰ 'ਚ ਵੀ ਕੰਮ ਪੈਂਦਾ, ਮੇਰਾ ਨਾਂ ਲੈ ਕੇ ਮੇਰਾ ਨੰਬਰ ਲਾ ਦਿਓ, ਮੈਂ ਖੜੂੰਗਾ ਤੁਹਾਡੇ ਨਾਲ। ਸੋ ਵੀਰ ਬਣ ਕੇ ਇੱਕ ਵਾਰੀ ਜ਼ੋਰਦਾਰ ਜਕਾਰਾ ਛੱਡ ਦਿਓ, ਮੈਨੂੰ ਪਤਾ ਲੱਗ ਜੇ ਵੀ ਭਾਈ ਇਸ ਵਾਰ ਜਿਹੜਾ ਪੁੱਟੀ ਵਾਲੇ ਵਾਲੇ ਮੇਰੇ ਤੇ ਮਿਹਰਬਾਨ ਹੋਣਗੇ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਤੇ ਕਰਿਓ ਮਦਦ ਬਾਈ, ਭੁੱਲ ਨਾ ਜਾਇਓ, ਗੰਨਾ ਕਿਸਾਨ ਦਾ ਬਟਨ ਦੱਬ ਦਿਓ ਵੀਰ ਬਣ ਕੇ, ਚੰਗਾ।